ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਸੇਮ ਨਾਲ ਪ੍ਰਭਾਵਿਤ ਬੰਜਰ ਹੋ ਚੁੱਕੀਆਂ ਜ਼ਮੀਨਾਂ 'ਚ ਹੁਣ ਝੀਂਗਾ ਮੱਛੀ ਪਾਲੀ ਜਾ ਰਹੀ ਹੈ, ਜਿਸ ਤੋਂ ਜ਼ਿਲ੍ਹੇ ਦੇ ਮੱਛੀ ਪਾਲਕਾਂ ਨੂੰ ਕਰੀਬ 40 ਕਰੋੜ ਰੁਪਏ ਦੀ ਆਮਦਨ ਹੋਈ ਹੈ। ਝੀਂਗਾ ਮੱਛੀ ਦੇ ਵੱਡੇ ਹੋਟਲਾਂ 'ਚ ਬਹੁਤ ਮੰਗ ਹੈ, ਖਾਸ ਤੌਰ 'ਤੇ ਦੱਖਣੀ ਭਾਰਤ ਵਿੱਚ। ਉੱਥੋਂ ਦੇ ਵਪਾਰੀ ਹੁਣ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਆਉਂਦੇ ਨੇ ਤੇ 300 ਰੁਪਏ ਪ੍ਰਤੀ ਕਿੱਲੋ ਤੋਂ ਵੱਧ ਦੇ ਭਾਅ 'ਤੇ ਨਕਦ ਪੈਸੇ ਦੇ ਕੇ ਮੱਛੀ ਪਾਲਕਾਂ ਤੋਂ ਮੱਛੀ ਖਰੀਦ ਕੇ ਲੈ ਜਾਂਦੇ ਨੇ। ਇਸ ਲਈ ਸੇਮ ਦਾ ਖਾਰਾ ਪਾਣੀ ਜਿੱਥੇ ਫਸਲਾਂ ਲਈ ਮਾਰੂ ਹੈ, ਉੱਥੇ ਝੀਂਗਾ ਮੱਛੀ ਲਈ ਵਰਦਾਨ ਹੈ। ਪ੍ਰਸ਼ਾਸਨ ਵੱਲੋਂ 5 ਸਾਲਾਂ ਪ੍ਰਧਾਨ ਮੰਤਰੀ ਮਤਸਾ ਸੰਪਦਾ ਯੋਜਨਾ ਤਹਿਤ ਜ਼ਿਲ੍ਹੇ ਅੰਦਰ ਝੀਂਗਾ ਮੱਛੀ ਪਾਲਣ ਲਈ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਗਿਆ। ਇਸ ਵਾਸਤੇ ਮੱਛੀ ਪਾਲਣ ਵਿਭਾਗ ਵੱਲੋਂ ਪ੍ਰਤੀ ਹੈਕਟਰ 14 ਲੱਖ ਰੁਪਏ ਦੀ ਰਕਮ ਧੰਦਾ ਸ਼ੁਰੂ ਕਰਨ ਵਾਸਤੇ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਜਨਰਲ ਵਰਗ ਨੂੰ 40% ਤੇ SC ਤੇ ਔਰਤਾਂ ਲਈ 60% ਸਬਸਿਡੀ ਦਿੱਤੀ ਜਾਂਦੀ ਹੈ। ਸਹਾਇਕ ਡਾਇਰੈਕਟਰ ਕੇਵਲ ਕ੍ਰਿਸ਼ਨ ਨੇ ਦੱਸਿਆ ਕਿ ਇਸ ਵਰ੍ਹੇ ਕੁੱਲ 570 ਏਕੜ ਜ਼ਮੀਨ 'ਚ ਝੀਂਗਾ ਪਾਲਣ ਦਾ ਕੰਮ ਕੀਤਾ ਗਿਆ, ਜਿਸ ਤੋਂ ਕਿਸਾਨਾਂ ਨੂੰ 1310 ਟਨ ਝੀਂਗਾ ਦਾ ਉਤਪਾਦਨ ਹੋਇਆ। ਝੀਂਗਾ ਐਕਸਪੋਰਟ ਕੁਆਲਿਟੀ ਦਾ ਹੋਣ ਕਰਕੇ ਸਮੁੰਦਰੀ ਰਾਜਾਂ ਤੋਂ ਵਪਾਰੀ ਸਿੱਧੇ ਤੌਰ 'ਤੇ ਕਾਸ਼ਤਕਾਰਾਂ ਦੇ ਤਲਾਬਾਂ ਤੋਂ ਝੀਂਗੇ ਦੀ ਖਰੀਦ ਕਰਦੇ ਨੇ ਤੇ ਮੌਕੇ 'ਤੇ ਹੀ ਅਦਾਇਗੀ ਹੋ ਜਾਂਦੀ ਹੈ। ਇਸ ਤਰ੍ਹਾਂ ਇਸ ਧੰਦੇ ਨੂੰ ਕੈਸ਼ ਕਰਾਪ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਵਰ੍ਹੇ 40 ਕਰੋੜ ਰੁਪਏ ਦਾ ਝੀਂਗਾ ਉਤਪਾਦਨ ਹੋਣ ਕਰਕੇ ਮੁਕਤਸਰ ਜ਼ਿਲ੍ਹਾ ਪੰਜਾਬ 'ਚੋਂ ਪਹਿਲੇ ਸਥਾਨ 'ਤੇ ਆਇਆ ਹੈ।